ਬਟੋਲਾ ਦੇ ਨੇੜਲੇ ਪਿੰਡ ਲਾਲੋ ਵਿੱਚ ਅੱਜ ਬਟੋਲਾ ਪੁਲਿਸ ਵੱਲੋਂ ਇੱਕ ਸ਼ੱਕੀ ਸ਼ਖਸ ਨਾਲ ਇੰਕਾਊਂਟਰ ਕੀਤਾ ਗਿਆ ਡੀਐਸਟੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2 ਦਿਨ ਪਹਿਲਾਂ ਬਟੋਲਾ ਪੁਲਿਸ ਨੇ ਵਿਜੇ ਮਸੀ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਉਸ ਦੀ ਨਿਸ਼ਾਨਦੇਹੀ ਹਿੱਤੇ ਪੁਲਿਸ ਨੇ ਮਲਕੀਤ ਸਿੰਘ ਬਗੋਰਾਵਾ ਨੂੰ ਕਾਬੂ ਕੀਤਾ ਮਲਕੀਤ ਸਿੰਘ ਜੱਗੂ ਪਗਵਾਰਪੁਰੀਆ ਨਾਲ ਜੁੜੀ ਇੱਕ ਗੈਂਗ ਦਾ ਸਰਗਰਮ ਮੈਂਬਰ ਹੈ ਅਤੇ ਉਸ ਤੇ ਫਿਰੋਤੀ ਸਮੇਤ ਕਈ ਅਪਰਾਧਿਕ ਮਾਮਲੇ ਦਰਜ ਹਨ ਪੁਲਿਸ ਵੱਲੋਂ ਪੁੱਛਗਿੱਛ ਦੌਰਾਨ ਉਸਨੇ ਖੁਲਾਸਾ ਕੀਤਾ ਕਿ ਉਸ ਕੋਲ ਪਿਸਤਲ ਹੈ ਹਥਿਆਰ ਬਰਾਮਦ ਕਰਨ ਲਈ ਜਦੋਂ ਪੁਲਿਸ ਪਾਰਟੀ ਉਸ ਨੂੰ ਪਿੰਡ ਲਾਲੋ ਲੈ ਕੇ ਗਈ ਤਾਂ ਮਲਕੀਤ ਛੇ ਸਿੰਘ ਨੇ ਅਚਾਨਕ ਪੁਲਿਸ ਤੇ ਗੋਲੀ ਚਲਾ ਦਿੱਤੀ ਪੁਲਿਸ ਨੇ ਵੀ ਜ਼ਰੂਰੀ ਜਵਾਬੀ ਕਾਰਵਾਈ ਕੀਤੀ ਜਿਸ ਦੌਰਾਨ ਐਸਐਚਓ ਦੇ ਗਨਮੈਨ ਵੱਲੋਂ ਦੋ ਰਾਉਂਡ ਫਾਇਰ ਕੀਤੇ ਗਏ ਜਿਨ੍ਹਾਂ ਵਿੱਚੋਂ ਇੱਕ ਗੋਲੀ ਮਲਕੀਤ ਸਿੰਘ ਦੀ ਲੱਤ 'ਚ ਲੱਗੀ ਪਿੱਛੋਂ ਪੁਲਿਸ ਨੇ ਉਸ ਨੂੰ ਤੁਰੰਤ ਬਟੋਲਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਪੁਲਿਸ ਮੁਤਾਬਕ ਅੱਗੇ ਦੀ ਜਾਂਚ ਜਾਰੀ ਹੈ ਥਾਣਾ ਸੇਖਵਾ 'ਚ ਨਾ 168 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਦਾ ਮਸੀ ਕੋਈ ਦਾ ਰਹਿਣ ਵਾਲਾ ਸੀ ਉਹ ਤੋਂ ਕੋਈ ਇੱਕ ਪਿਸਤਲ ਬਰਾਮਦ ਕੀਤਾ ਸੀ ਜਿਸ ਸ਼ਬਦਾਂ ਮਦਰ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁਛਕੇ ਚ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ 3-4 ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲ ਅਗੇ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ son of ترسےم ਸਿੰਘ ਮਲਕੀਤ ਸਿੰਘ ਇਹ ਲੱਗੋ ਕਹਿੰਦੇ ਇਹਨੂੰ ਸਾਨੂੰ تنਾਰ ਪਰ ਖਦਰ ਦਾ ਹੈਗਾ ਜੀ ਇੱਥੇ ਥਾਣਾ ਕਲਾ ਨੌ ਦੇ ਇਹਦੇ ਨਟੋਰੀਅਸ ਆਦਮੀ ਹੈ ਅੰਮ੍ਰਿਤ ਦਾ ਆਲਮ ਜਿਹੜਾ ਹੈਗਾ ਜਗੁਬਗਮਾਨਪੁਰ ਇਹ ਗਰੁੱਪ ਦਾ ਜਿਹੜਾ ਤੇ ਉਹਦੇ ਗਰੁੱਪ ਨਾਲ ਐਸੋਸੀਏਟਡ ਹੈ ਇਹਨੇ ਕਲਾਂਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛਿਸ਼ਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਬਦਮੇ ਵਿੱਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ ਇਹ ਜਦੋਂ ਇਹਨੇ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚਓ ਸਾਹਬ ਨੇ ਸਾਡੇ ਐਸੀ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਅਰ ਕਲਾ ਕੁੰਜਰ ਪਿੰਡ ਦੇ ਵਿੱਚ ਘਰ ਉੱਥੇ ਮਹਿਰ ਦੇ ਕੰਡੇ ਤੇ ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸੋਨੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਤੇ ਐਸ ਐਚ ਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿਟ ਕੀਤਾ ਉਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂਕਿ ਆਪਾਂ ਕਿਹੜਾ ਰਿਕਵਰ ਕਰਾਣਾ ਸੀ ਵੀ ਆਪਾਂ ਇਹਦਾ 30 ਦਾ 32 ਦਾਗਾ ਜੀ ਸਟਾਰ ਦਾ ਪਿਸਤਲ ਹੈ ਇਹ ਜਿਹੜਾ ਪਿਸਤਲ ਰਿਕਵਰ ਕੀਤਾ ਉਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਿਆ ਕਿ ਕਾਕ ਹੈਗਾ ਪਿਸਤਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਰੇ ਇਹ ਪਿਸਤਲ ਨੂੰ ਦੋ ਫਾਇਰ ਤੇ ਕੀਤਾ ਨੇ ਜੀ ਕਿੰਨਾ ਕ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀ ਨੇ ਕਿੰਨਾ ਕਿ ਤੇ ਜੱਗੂ ਭਗਵਾਨਪੁਰੀ ਤੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਦ ਆਲਮ ਦਾ ਬੇਸਿਕਲੀ ਇਹ ਗੁਰਗਾਸੀਏ ਤੇ ਅਮਰਤ ਦਾ ਆਲਮ ਦੇ ਕੈਂਟ ਐਕਸਟਰਸ਼ਨ ਕਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਂ ਨੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਦੀ ਅਤੇ ਇੱਕ ਹਸਪੀਟਲ ਕਲਾਂ ਨੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਹੈ ਕਲਾਂ ਕਿੰਨੀ ਕੁ ਕੰਮਿਆਬੀ ਕਹਿੰਨੇ ਆਪਾਂ ਇਹਨੂੰ ਕੰਮ ਆ ਵੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇਜ ਨਹੀਂ ਕਰਦੇ ਕਿਸੇ ਵੇਲੇ ਵੀ ਜਦੋਂ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੇ ਛੋਟੇ ਗੱਲ ਤੇ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕਾਮਯਾਬੀ ਸਟਾਰ ਨਿਊਜ਼ ਪੰਜਾਬੀ ਟੀਵੀ ਲਈ ਬਟੋਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ